ਘਰ ਦੇ ਕੋਲ ਦੁਕਾਨ ਹੈ, ਉੱਥੋਂ ਲੈਂਦੀ ਨਹੀਂ, ਇੱਥੇ ਆ ਕੇ ਲੈਣਾ ਇਹਨੇ ਸਮਾਨ। ਮੈਨੂੰ ਪੈਸੇ ਫੜਾ ਦੋ, ਮੈਂ ਬਾਅਦ ਚੋਂ ਆ ਕੇ ਦੇ ਦੇਣਾ।
50-50 ਰੁਪਏ, 50-50 ਰੁਪਏ।
ਖਿੱਚੀ ਜਾ ਇਹਨੂੰ, ਖਿੱਚੀ ਜਾ ਫੜ ਕੇ। ਦਾਦੂ ਆਉਗੇ ਨਾ, ਫਿਰ ਮੈਂ ਦੇ ਦੂੰਗਾ 50, ਮੈਂ 250 ਲੈਣਾ।
ਮੁੰਡੇ ਵਾਲੇ ਦਾਦੂ ਆਣਗੇ, ਲੈ ਲਈ।
ਲੈ ਲਿਓ ਮੇਰੇ।
ਚਸ਼ਮੇ ਵਾਲੇ, ਐਨਕ ਵਾਲੇ।
ਬਰਾਬਰ।
ਬਰਾਬਰ।
ਹਿਰਦੇ ਵਿੱਚ ਧਾਰਨ ਕੀਤਾ, ਮਹਾਂਪੁਰਖਾਂ ਦੀ ਦੱਸੀ ਹੋਈ ਸਿੱਖਿਆ ਦੇ ਉੱਪਰ ਚੱਲੇ ਤੇ ਮਹਾਨ ਬਖਸ਼ਿਸ਼ਾਂ ਦੇ ਅੱਜ ਸਤਿਗੁਰੂ ਦੀ ਕਿਰਪਾ ਹੈ। ਅੱਜ ਜਿੰਨੀ ਸਾਰੀ ਇਸ ਪਰਿਵਾਰ ਦੇ ਉੱਪਰ ਕਿਰਪਾ ਹੈ, ਸਾਰੇ ਮਹਾਂਪੁਰਖਾਂ ਦੀ ਕਿਰਪਾ ਹੈ। ਔਰ ਇਸ ਕਰਕੇ ਗੁਰੂ ਪਿਆਰਿਓ, ਠਾਠਾਂ ਤੀਰਥਾਂ ਦੀ ਸੇਵਾ ਤੇ ਸਿਮਰਨ ਇਸ਼ਨਾਨ ਦਾ ਫਲ ਹੈ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿਣਾ। ਜੇ ਕੋ ਬਚਨ ਕਮਾਵੇ ਸੰਤਨ ਕਾ, ਜਿਨ੍ਹਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਆ, ਇਹੋ ਜਿਹੇ ਮਹਾਂਪੁਰਖਾਂ ਦੇ ਬਚਨ ਉੱਤਮ ਸ਼ਲੋਕ ਸਾਧ ਕੇ ਬਚਨ। ਇਹਨਾਂ ਮਹਾਂਪੁਰਖਾਂ ਦੇ ਬਚਨ ਜਿਹੜੇ ਆ ਬੜੇ ਸ੍ਰੇਸ਼ਟ ਹੁੰਦੇ ਆ। ਸੁਨਤ ਕਮਾਵਤ ਹੋਤ ਉਧਾਰ। ਇਹੋ ਜਿਹੇ ਮਹਾਂਪੁਰਖਾਂ ਦੇ ਬਚਨਾਂ ਨੂੰ ਸੁਣ ਲਈਏ।
ਬਣਾਈ ਜਾਈ ਕੋਈ।
ਸ਼ਲੋਕ ਸਾਧ ਕੇ ਬਚਨ
ਅਮਲੀਕ ਖਾਸ ਨਾ ਬਣਾਈ ਜਾਈ ਕੋਈ।
ਰਤਨ। ਦੁਨੀਆ ਵਿੱਚ ਹੀਰੇ ਲਾਲ ਜਵਾਹਰਾਤਾਂ ਦਾ ਤਾਂ ਮੁੱਲ ਪੈ ਸਕਦਾ, ਪਰ ਜਿਹੜੇ ਪਿਆਰੇ ਮਹਾਂਪੁਰਖਾਂ ਦੇ ਬਚਨ ਹੁੰਦੇ ਆ ਬੋਲੇ ਹੋਏ, ਦੁਨੀਆ ਨੂੰ ਕੀ ਪਤਾ ਹੈ। ਗੰਗਾ ਆਖੇ।